ਟਰੈਕਟਰ ਤਾਂ ਇੱਕ ਤਰ੍ਹਾਂ ਦਾ ਕਿਸਾਨ ਦਾ ਪੁੱਤ ਹੈ।
ਇਹ ਤਾਂ ਵਾਧੂ ਵਿਸ਼ਾ ਬਣਾਇਆ ਹੋਇਆ। ਉਹ ਪ੍ਰਪੋਜ਼ਲ ਦੇ ਵਿੱਚ ਅਸੀਂ ਵੀ ਹੋਰ ਵਾਧਾ ਕਰ ਲਾਂਗੇ, ਜਿਹੜਾ ਆਪਾਂ ਨੂੰ ਐਮਐਸਪੀ ਮਿਲਦੀ ਹੈ ਤਾਂ ਉਹ ਤੇ ਜਿਹੜੀ ਹੈਗੀ ਆ ਵੀ 5-7 ਅਸੀਂ ਫਸਲਾਂ ਹੋਰ ਪਾਵਾਂਗੇ। ਜੇ ਉਹ ਪਾ ਕੇ ਗਾਰੰਟੀ ਦਾ ਕਾਨੂੰਨ ਹੀ ਮੰਗ ਰਹੇ ਆ। ਸਾਡੇ ਉਧਰੋਂ ਆਗੂਆਂ ਦਾ ਆਇਆ ਕਿ ਆਪਾਂ ਦਿੱਲੀ ਵਧਣ ਲਈ ਜਥਿਆਂ ਦੇ ਰੂਪ ਚ ਅਸੀਂ ਵਧਾਂਗੇ, ਕਿਉਂਕਿ ਅਸੀਂ ਮੰਗਾਂ ਮਨਾਉਣ ਆਏ ਆ, ਲੜਨ ਨਹੀਂ ਆਏ। ਜੇ ਮੰਗਾਂ ਸਰਕਾਰ ਮੰਨ ਲੈਂਦੀ ਹੈ ਤਾਂ ਠੀਕ ਹੈ, ਤਾਂ ਨਹੀਂ ਜਿਹੜੀ ਸਾਡਾ ਦਿੱਤਾ ਹੋਇਆ ਪ੍ਰੋਗਰਾਮ ਅਸੀਂ ਉਹਨੂੰ ਸਟੈਂਡ ਕਰ।
ਕੇਂਦਰ ਕਹਿ ਰਹੀ ਹੈ ਵੀ Daily Post Punjabi ਤੁਸੀਂ ਦੇਖ ਰਹੇ ਹੋ, ਇਸ ਵਕਤ ਖਨੌਰੀ ਬਾਰਡਰ ਵਿਖੇ ਮੌਜੂਦ ਹਾਂ। ਕਾਊਂਟਡਾਊਨ ਸ਼ੁਰੂ ਹੋਣ ਵਾਲਾ ਹੈ, 11 ਵਜੇ ਦੀ ਕਾਲ ਹੈ। ਕਿਸਾਨ ਜਿਹੜੇ ਹੈਗੇ ਨੇ ਉਹ ਦਿੱਲੀ ਨੂੰ ਕੂਚ ਕਰਨਗੇ। ਸੋ ਮੇਰੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਜਨਰਲ ਸਕੱਤਰ ਕਾਕਾ ਸਿੰਘ ਕੋਟੜਾ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਕੋਟੜਾ ਸਾਹਿਬ, ਕੀ ਰਣਨੀਤੀ ਹੈ ਹੁਣ, ਕਿਵੇਂ ਦਾ ਮਾਹੌਲ ਹੈ ਇੱਥੇ ਦਾ?
ਨਹੀਂ, ਮਾਹੌਲ ਸ਼ਾਂਤਮਈ ਹੈ, ਕੋਈ ਮਾਹੌਲ ਨਹੀਂ ਗਾ। ਜਿਹੜੇ ਮੰਗਾਂ ਮਨਾਉਣ ਲਈ ਅਸੀਂ 13 ਫਰਵਰੀ ਤੋਂ ਲਗਾਤਾਰ ਬੈਠੇ ਆ, ਪੜਾਅ ਹੁੰਦੇ ਨੇ ਜਿਹੜੇ ਸਾਡੀਆਂ ਗੱਲਾਂ ਬਾਤਾਂ ਚਾਰ ਗੇੜ ਦੀਆਂ ਪਹਿਲਾਂ ਹੋਈਆਂ ਨੇ, ਉਹ ਗੱਲਬਾਤ ਬੇਸਿੱਟਾ ਰਹੀ ਹੈ। ਹੁਣ ਜੇ ਸਰਕਾਰ ਸਾਡੀਆਂ ਮੰਗਾਂ ਲਾਗੂ ਕਰਦੇ, ਕਿਉਂਕਿ ਸਮਾਂ ਬਹੁਤ ਥੋੜਾ ਹੈ, ਚੋਣ ਜਾਬਤਾ ਲੱਗਣ ਵਾਲਾ ਹੈ, ਜੇ ਮੰਗਾਂ ਲਾਗੂ ਕਰਾਉਣ ਦਾ ਇਹ ਸਮਾਂ ਸਰਕਾਰ ਲਾਗੂ ਕਰੇ, ਬੈਠਣ ਦਾ ਸਮਾਂ ਨਹੀਂ। ਹੁਣ ਵੀ ਮੀਟਿੰਗਾਂ ਕਰ ਲਾਂਗੇ, ਉਹ ਐਲਾਨ ਕਰੇ। ਜੇ ਲਾਗੂ ਕਰਕੇ ਪੀਸੀ ਕਰਦੇ, ਜਿਵੇਂ ਰਾਤ ਸਾਡੇ ਆਗੂਆਂ ਨਾਲ ਗੱਲਬਾਤ ਚੱਲੀ ਹੈ ਕਿ ਅਸੀਂ ਗੱਲ ਕਰਨ ਲਈ ਤਿਆਰ ਹਾਂ, ਅਸੀਂ ਜਿਹੜੀਆਂ ਸ਼ਰਤਾਂ ਹਟਾਉਣ ਲਈ ਤਿਆਰ ਹਾਂ, ਜਿਹੜੀ ਪ੍ਰਪੋਜ਼ਲ ਆਪਾਂ ਰੱਦ ਕੀਤੀ ਆ, ਉਹ ਪ੍ਰਪੋਜ਼ਲ ਦੇ ਵਿੱਚ ਅਸੀਂ ਵੀ ਹੋਰ ਵਾਧਾ ਕਰ ਲਾਂਗੇ, ਜਿਹੜਾ ਆਪਾਂ ਨੂੰ ਐਮਐਸਪੀ ਮਿਲਦੀ ਹੈ ਤਾਂ ਉਹ ਤੇ ਜਿਹੜੀ ਹੈਗੀ ਆ ਵੀ 5-7 ਅਸੀਂ ਫਸਲਾਂ ਹੋਰ ਪਾਵਾਂਗੇ।
ਜੀ, ਜੀ
ਜੇ ਉਹ ਪਾ ਕੇ ਗਾਰੰਟੀ ਦਾ ਕਾਨੂੰਨ ਹੀ ਮੰਗ ਰਹੇ ਆ। ਸਾਡੇ ਉਧਰੋਂ ਆਗੂਆਂ ਦਾ ਆਇਆ ਕਿ ਆਪਾਂ ਦਿੱਲੀ ਵਧਣ ਲਈ ਜਥਿਆਂ ਦੇ ਰੂਪ ਚ ਅਸੀਂ ਵਧਾਂਗੇ, ਤੇ ਅਸੀਂ ਆਪਾਂ ਇੱਥੋਂ ਵੀ ਜਥਿਆਂ ਦੇ ਰੂਪ ਚ।
ਜੀ। ਕੇਂਦਰ ਵੱਲੋਂ ਰਾਬਤਾ ਕਾਇਮ ਕੀਤਾ ਜਾ ਰਿਹਾ ਹੁਣ ਇਸ ਵਕਤ?
ਹਾਂ, ਹੁਣ ਇਸ ਵਕਤ ਆ ਰਿਹਾ ਕਿ ਕਿਸੇ ਵੇਲੇ ਵੀ ਆਪਾਂ ਨੂੰ ਮੈਸੇਜ ਆ ਸਕਦਾ ਤੇ ਆਪਾਂ ਉਹਨੂੰ ਉਡੀਕ ਕਰਾਂਗੇ, ਕਿਉਂਕਿ ਅਸੀਂ ਮੰਗਾਂ ਮਨਾਉਣ ਆਏ ਆ, ਲੜਨ ਨਹੀਂ ਆਏ।
ਜੀ,
ਜੇ ਮੰਗਾਂ ਸਰਕਾਰ ਮੰਨ ਲੈਂਦੀ ਹੈ ਤਾਂ ਠੀਕ ਹੈ, ਤਾਂ ਨਹੀਂ ਜਿਹੜੀ ਸਾਡਾ ਦਿੱਤਾ ਹੋਇਆ ਪ੍ਰੋਗਰਾਮ ਅਸੀਂ ਉਹਨੂੰ ਸਟੈਂਡ ਕਰ।
ਕੇਂਦਰ ਕਹਿ ਰਹੀ ਹੈ ਵੀ ਤੁਸੀਂ ਦਿੱਲੀ ਆ ਸਕਦੇ ਹੋ ਪਰ ਟਰੈਕਟਰ ਟਰਾਲੀਆਂ ਨਹੀਂ ਤੇ ਨਹੀਂ ਆ ਸਕਦੇ ਤੁਸੀਂ। ਤੁਸੀਂ ਬੱਸਾਂ 'ਚ ਆਓ ਉੱਥੇ ਸ਼ਾਂਤਮਈ ਢੰਗ ਨਾਲ। ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਟਰੈਕਟਰ ਤਾਂ ਇੱਕ ਤਰ੍ਹਾਂ ਦਾ ਕਿਸਾਨ ਦਾ ਪੁੱਤ ਹੈ।
ਇਹ ਤਾਂ ਵਾਧੂ ਵਿਸ਼ਾ ਬਣਾਇਆ ਹੋਇਆ, ਪ੍ਰਚਾਰ ਹੈ ਕਿਸਾਨਾਂ ਦਾ, ਇਹਨੂੰ ਪੁੱਤ ਦਾ ਦਰਜਾ ਦਿੱਤਾ ਹੋਇਆ। ਅਸੀਂ ਇਹਨੂੰ ਖੇਤਾਂ ਦਾ ਰਾਜਾ ਕਹਿੰਦੇ ਆ ਕਿ ਇਸੇ ਟਰੈਕਟਰ ਨੇ ਖੇਤੀ ਕਰਕੇ ਭੁੱਖਮਾਰੀ ਤੋਂ ਦੇਸ਼ ਨੂੰ ਬਚਾਇਆ।
ਤਾਂ ਇੱਥੇ ਤਾਂ ਕੋਈ ਮਸ਼ੀਨ ਦਾ ਪ੍ਰਬੰਧ ਵੀ ਨਹੀਂ ਹੈਗਾ, ਫਿਰ ਕਿਵੇਂ ਬੈਰੀਕੇਡ ਵੱਲ ਕਿਵੇਂ ਕੂਚ ਕਰੋਗੇ, ਕੀ ਰਣਨੀਤੀ ਕੀ ਹੋਊਗੀ?
ਸਾਡਾ ਕੋਈ ਇਹੋ ਜਿਹਾ ਰਣਨੀਤੀ ਹੈ ਹੀ ਨਹੀਂ ਕਿ ਅਸੀਂ ਕੁਝ ਤੋੜਨਾ ਹੈ, ਕੁਝ ਕਰਨਾ ਹੈ। ਅਸੀਂ ਦਿੱਲੀ ਜਾਣਾ ਹੈ, ਸ਼ਾਂਤਮਈ ਢੰਗ ਦੇ ਨਾਲ ਜਾਵਾਂਗੇ।
ਜੀ, ਸ਼ਾਂਤਮਈ ਢੰਗ ਨਾਲ।
ਹੁਣੇ ਸਾਡੇ ਫੋਰਮਾਂ ਦੀ ਉੱਥੇ ਪੀਸੀ ਕੀਤੀ ਹੈ ਦੋਨੇ ਆਗੂਆਂ ਨੇ, ਤਾਂ ਉਹ ਸਾਨੂੰ ਇਹ ਕਹਿ ਕੇ ਜਥਿਆਂ ਦੇ ਬਣਾ ਕੇ ਅਸੀਂ ਅੱਗੇ ਵਧਾਂਗੇ।
ਜੀ, ਬਿਲਕੁਲ
ਠੀਕ ਹੈ। ਅਸੀਂ ਮੰਗ ਕੀ ਰਹੇ ਹਾਂ? ਮੈਂ ਕਹਿੰਦਾ ਵੀ ਤੁਹਾਡੇ ਮੀਡੀਆ ਰਾਹੀਂ ਮੈਂ ਕਹਿੰਦਾ ਅਸੀਂ ਮੰਗ ਰਹੇ ਹਾਂ ਸਾਨੂੰ ਦਿੱਲੀ ਦੇ ਵਿੱਚ ਬੈਠਣ ਲਈ ਜਗ੍ਹਾ ਦਿੱਤੀ ਜਾਵੇ।
ਜੀ।
ਮੰਗਾਂ ਤਾਂ ਬਾਅਦ ਦੀ ਗੱਲ ਹੈ, ਸਾਨੂੰ ਬੈਠਣ ਤਾਂ ਜਿਹੜੀ ਕੋਰਟ ਤੇ ਵੀ ਪਹਿਲਾਂ ਸਾਡੇ ਤੇ ਹੱਕ 'ਚ ਆਈ ਸੀ ਟਿੱਪਣੀ, ਹੁਣ ਥੋੜੀ ਜਿਹੀ ਜਿਹੜੀ ਟਿੱਪਣੀ ਆਈ ਆ ਸਾਡੇ ਖਿਲਾਫ ਆਈ ਹੈ।
ਇੱਕ ਵਾਰ ਦਿੱਲੀ ਪਹੁੰਚੀ ਅਸੀਂ।
ਤਾਂ ਇਸ ਗੱਲ ਇਹ ਆਉਣੀ ਚਾਹੀਦੀ ਸੀ ਕਿ ਕਿਸਾਨਾਂ ਦੀਆਂ ਮੰਗਾਂ ਬਿਨਾਂ ਦੇਰੀ ਤੋਂ 5-7 ਦਿਨ ਸਰਕਾਰ ਦੇ ਰਹਿ ਗਏ, ਇਹ ਲਾਗੂ ਕਰ ਦੇਣੀਆਂ ਚਾਹੀਦੀਆਂ, ਕਿਉਂ ਵਾਅਦਾ ਕੀਤਾ ਹੋਇਆ।
ਸੋ ਇਹ ਸਨ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਜਨਰਲ ਸਕੱਤਰ ਕਾਕਾ ਸਿੰਘ ਕੋਟੜਾ, ਜਿਹੜੇ ਕਹਿੰਦੇ ਨੇ ਕਿ ਸਾਡਾ ਕੋਈ ਵੀ ਤੋੜ ਭੰਨ ਦਾ ਕੋਈ ਇਰਾਦਾ ਨਹੀਂ ਹੈਗਾ, ਜੇਕਰ ਕੇਂਦਰ ਸਾਡੇ ਨਾਲ ਸਹਿਮਤੀ ਜਤਾਉਂਦੀ ਹੈ ਤਾਂ ਵਧੀਆ ਗੱਲ ਹੈ। ਹਾਲਾਂਕਿ ਇਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਬੈਰੀਕੇਡ ਨਹੀਂ ਤੋੜਨ ਦੀ ਸਾਡੀ ਮਨਸ਼ਾ ਹੈਗੀ, ਅਸੀਂ ਸ਼ਾਂਤਮਈ ਢੰਗ ਨਾਲ ਜਿਹੜਾ ਹੈਗਾ ਅਸੀਂ ਦਿੱਲੀ ਕੂਚ ਕਰਨਾ ਚਾਹੁੰਦੇ ਹਾਂ। ਸੋ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਜਿਹੜੇ ਜੈਕਾਰਿਆਂ ਨਾਲ ਪੂਰਾ ਖਨੌਰੀ ਬਾਰਡਰ ਇਸ ਵਕਤ ਗੂੰਜ ਰਿਹਾ। ਸੋ ਹੋਰ ਵੀ ਤਸਵੀਰਾਂ ਅਸੀਂ ਤੁਹਾਨੂੰ ਦਿਖਾਉਂਦੇ ਰਵਾਂਗੇ। ਮੇਰੇ ਸਹਿਯੋਗੀ ਅਮਨ ਦੇ ਨਾਲ ਮੈਂ ਰਾਜੂ ਸ਼ਰਮਾ, daily post ਪੰਜਾਬੀ।